ਧਨਾਸਰੀ ਮਹੱਲਾ ਪੰਜਵਾ। ਫਿਰਤ ਫਿਰਤ ਭੇਟੇ ਜਨ ਸਾਧੂ,
ਫਿਰਦਿਆਂ ਫਿਰਦਿਆਂ ਜਿਨ੍ਹਾਂ ਨੂੰ ਸੰਤ ਮਹਾਤਮਾ ਮਿਲੇ ਹਨ, ਉਹਨਾਂ ਨੂੰ ਸਤਸੰਗ 'ਚ ਮਿਲੇ ਹੋਏ ਨੂੰ ਪੂਰਿਆਂ ਗੁਰਾਂ ਨੂੰ ਸਮਝਾ ਦਿੱਤਾ ਹੈ।
ਪੂਰੈ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨਾ ਆਵੈ,
ਇਹ ਦੱਸਦਾ ਵੀ ਹੋਰ ਸਾਰੀਆਂ ਵਿਧੀਆਂ ਕਿਸੇ ਕੰਮ ਨਹੀਂ ਪਿਆਰਿਆ ਆਉਂਦੀਆਂ, ਇਸ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਇਆ ਕਰ।
ਹਰ ਹਰ ਨਾਮ ਧਿਆਇਆ। ਤਾ ਤੇ ਮੋਹਿ ਧਾਰੀ ਓਟ ਗੋਪਾਲ,
ਇਸ ਕਰਕੇ ਅਸੀਂ ਤਾਂ ਪ੍ਰਿਥਵੀ ਦੇ ਪਾਲਕ ਦੀ ਓਟ ਦਿਲ 'ਚ ਧਾਰਨ ਕੀਤੀ ਹੋਈ ਹੈ।
ਸਰਨ ਪਰਿਓ ਪੂਰਨ ਪਰਮੇਸ਼ਰ।
ਉਹ ਪੂਰਨ ਜਿਹੜਾ ਸਾਰਿਆਂ ਤੋਂ ਪਰਮੇਸ਼ਰ ਆ, ਉਹਦੀ ਸ਼ਰਨ ਪਏ ਹਾਂ।
ਬਿਨਸੇ ਸਗਲ ਜੰਜਾਲ।
ਸਾਰੇ ਬੰਧਨ ਜਿਸ ਕਰਕੇ ਨਾਸ ਹੋ ਗਏ ਹਨ।
ਰਹਾਉ। ਸੁਰਗ ਮਿਰਤ ਪਇਆਲ ਭੂ ਮੰਡਲ,
ਸਵਰਗ ਲੋਕ 'ਚ ਵੀ ਮਾਇਆ ਨਹੀਂ ਛੱਡਦੀ, ਮਾਤ ਲੋਕ 'ਚ ਵੀ ਨਹੀਂ ਮਾਇਆ ਛੱਡਦੀ, ਪਤਾਲ 'ਚ ਵੀ ਨਹੀਂ ਛੱਡਦੀ। ਭੂ ਗੋਲਾਕਾਰ ਜਿੰਨਾ ਮੰਡਲ ਹੈ ਸਾਰਾ।
ਸਗਲ ਬਿਆ
ਮਿਰਤ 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 ਨਾਮ ਇੱਥੇ ਮਿਰਤੂ ਨਾਮ ਜਮਪੁਰੀ ਦਾ ਹੈ। ਸਵਰਗ 'ਚ ਵੀ, ਜਮਪੁਰੀ 'ਚ ਵੀ, ਪਤਾਲ 'ਚ ਵੀ, ਪ੍ਰਿਥਵੀ ਦੇ ਮੰਡਲ ਸੰਸਾਰ 'ਚ ਵੀ, ਸਾਰਿਆਂ ਥਾਵਾਂ 'ਚ ਹੀ ਮਾਇਆ ਵਿਆਪਦੀ ਹੈ।
ਸਗਲ ਵਿਆਪੇ ਮਾਇ।
ਜਿਵੇਂ ਧਰਮ ਰਾਜਾ ਰਿਖੀ ਦੇ ਪਰਖਣ ਵਾਸਤੇ ਰਿਖੀ ਦਾ ਰੂਪ ਧਾਰ ਕੇ ਗਿਆ ਸੀ, ਇਉਂ ਮਿਰਤੂ ਲੋਕ ਦੇ ਵਿੱਚ ਵੀ ਨਹੀਂ ਛੱਡਦੀ।
ਸਗਲ ਵਿਆਪੇ ਮਾਇ।
ਸਾਰਿਆਂ ਥਾਂ 'ਚ ਮਾਇਆ ਵਿਆਪ ਰਹੀ ਹੈ।
ਜੀ ਉਧਾਰਨ ਸਭ ਕੁਲ ਤਾਰਨ,
ਹੇ ਭਾਈ, ਜੀਆਂ ਦੇ ਉਧਾਰ ਕਰਨ ਵਾਲਾ, ਸਾਰੀਆਂ ਕੁਲਾਂ ਨੂੰ ਤਾਰਨ ਵਾਲਾ ਪਰਮੇਸ਼ਰ ਦਾ ਨਾਮ ਉਹਨੂੰ ਇੱਕ ਚਿੱਤ ਹੋ ਕੇ ਧਿਆਇਆ ਕਰ।
ਹਰ ਹਰ ਨਾਮ ਧਿਆਇ। ਨਾਨਕ ਨਾਮ ਨਿਰੰਜਨ ਗਾਈਐ,
ਸਤਿਗੁਰੂ ਜੀ ਕਹਿੰਦੇ ਨਿਰੰਜਨ ਪਰਮੇਸ਼ਰ ਦੇ ਨਾਮ ਨੂੰ Kirtan 'ਚ ਪਾ ਕੇ ਗਾਉਣਾ ਕਰੀਏ।
ਪਾਈਐ ਸਰਬ ਨਿਧਾਨਾ।
ਸਾਰੇ ਨਿਧੀਆਂ ਦੇ ਖਜ਼ਾਨੇ ਪਾ ਲਈਦੇ, ਨੌ ਨਿਧੀਆਂ ਅਠਾਰਾਂ ਸਿੱਧੀਆਂ ਦੇ ਗੁਣਾਂ ਦੇ।
ਕਰ ਕਿਰਪਾ ਜਿਸ ਦੇ ਸੁਆਮੀ,
ਕਿਰਪਾ ਕਰਕੇ ਜਿਹਨੂੰ ਸਰਬ ਕਾ ਮਾਲਕ ਬਖਸ਼ ਦਿੰਦਾ ਹੈ।
ਬਿਰਲੇ ਕਾਹੂ ਜਨ।
ਕਿਸੇ ਕਿਸੇ ਬਿਰਲੇ ਨੇ ਮਹਾਰਾਜ ਦੇ Simran ਦੇ ਲਾਭ ਨੂੰ ਜਾਣਿਆ ਹੈ, ਉਹੀ ਨਿਹਾਲ ਹੋਏ ਹਨ।
ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ।
ਪਾਈਐ ਸਰਬ ਨਿਧਾਨ, ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਨ।
ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।